ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ, ਤੇ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਇਹ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪਨਿਆੜ ਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਮੰਦਿਰ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਇੱਕ ਅਜਿਹਾ ਮੰਦਿਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੋ ਕਿ ਕਿਸੇ ਦੇਵੀ ਦੇਵਤਾ ਦਾ ਨਹੀਂ, ਬਲਕਿ ਇੱਕ ਸਰਹੱਦ ਤੇ ਸ਼ਹੀਦੀ ਪਾਉਣ ਵਾਲੇ ਇਹ ਫੌਜੀ ਵੀਰ ਦਾ ਹੈ। ਤੇ ਇਸ ਮੰਦਿਰ ਦੇ ਵਿੱਚ ਸਪੈਸ਼ਲੀ ਪਹੁੰਚ ਕੇ ਜਿਹੜੀ ਹੈ ਉਹ ਇਸ ਫੌਜੀ ਵੀਰ ਦੀ ਪੂਜਾ ਕੀਤੀ ਜਾਂਦੀ ਹੈ। ਤੇ ਆਓ ਸਾਰੀ ਗੱਲਬਾਤ ਜਾਣ ਲੈਂਦੇ ਹਾਂ। ਤੁਹਾਨੂੰ ਦੱਸ ਦਈਏ ਕਿ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪਨਿਆੜ ਵਿਖੇ ਇੱਕ ਅਜੀਬ ਤਰ੍ਹਾਂ ਦਾ ਮੰਦਿਰ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਆਮ ਤੌਰ ਤੇ ਅਸੀਂ ਪਿੰਡਾਂ ਅੰਦਰ ਜਾਂ ਕਸਬਿਆਂ ਅੰਦਰ ਧਾਰਮਿਕ ਮੰਦਿਰ ਤਾਂ ਬਹੁਤ ਵੇਖਦੇ ਹਾਂ, ਪਰ ਇੱਥੇ ਇੱਕ ਕਾਰਗਿਲ ਸ਼ਹੀਦ ਪਰਿਵਾਰ ਵੱਲੋਂ ਸ਼ਹੀਦ ਦੇ ਨਾਂ ਦਾ ਮੰਦਿਰ ਬਣਵਾਇਆ ਗਿਆ ਹੈ, ਜਿੱਥੇ ਹਰ ਰੋਜ਼ ਸ਼ਾਮ ਸਵੇਰੇ ਮੰਦਿਰ ਦੀ ਇਹ ਜਿਹੜੀ ਇਹ ਪੂਜਾ ਹੁੰਦੀ ਹੈ। ਕਾਰਗਿਲ ਸ਼ਹੀਦ ਰਣਬੀਰ ਸਿੰਘ ਦੇ ਪਰਿਵਾਰ ਨੇ ਉਹਨਾਂ ਦੀ ਯਾਦ ਵਿੱਚ ਇੱਕ ਵਿਲੱਖਣ ਤਰੀਕੇ ਨਾਲ ਉਸ ਦੇ ਨਾਂ ਦਾ ਇੱਕ ਮੰਦਿਰ ਬਣਵਾਇਆ ਹੈ, ਜਿੱਥੇ ਉਹ ਆਪਣੇ ਸ਼ਹੀਦ ਨੂੰ ਪਰਮਾਤਮਾ ਵਾਂਗ ਪੂਜਦੇ ਹਨ। ਸ਼ਹੀਦ ਦੀ ਬਹਾਦਰੀ। ਰਣਬੀਰ ਸਿੰਘ ਨੇ 1999 ਦੀ ਕਾਰਗਿਲ ਜੰਗ ਵਿੱਚ ਦੇਸ਼ ਲਈ ਆਪਣੀ ਜਾਨ ਵਾਰੀ ਸੀ। ਉਹ ਭਾਰਤੀ ਫੌਜ ਵਿੱਚ ਜਵਾਨ ਵਜੋਂ ਤੈਨਾਤ ਸੀ ਅਤੇ ਚਰਮ ਪਹਾੜੀ ਖੇਤਰ ਵਿੱਚ ਵੈਰੀ ਨੂੰ ਮੁਕਾਬਲਾ ਕਰਦਿਆਂ ਸ਼ਹੀਦ ਹੋ ਗਿਆ ਸੀ। ਪਰਿਵਾਰ ਅਨੁਸਾਰ ਉਹ ਬਹੁਤ ਨਿਰਾਲਾ ਅਤੇ ਬਹਾਦਰ ਜਵਾਨ ਸੀ, ਜਿਸ ਨੇ ਪਿੰਡ ਵਾਸੀਆਂ ਨੂੰ ਹਮੇਸ਼ਾ ਮਾਣ ਦਿੱਤਾ। ਉਸ ਦੀ ਸ਼ਹਾਦਤ ਨੇ ਪੂਰੇ ਪੰਜਾਬ ਨੂੰ ਮਾਣੋਪਣ ਦਿੱਤਾ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਮੰਦਿਰ ਦਾ ਨਿਰਮਾਣ ਸ਼ਹੀਦ ਦੇ ਪਰਿਵਾਰ ਨੇ ਉਸ ਦੀ ਯਾਦ ਵਿੱਚ ਪਨਿਆੜ ਵਿਖੇ ਗੈਸ ਏਜੰਸੀ ਦੇ ਨੇੜੇ ਹੀ ਬਣਵਾਇਆ ਹੈ, ਜਿਸ ਨੂੰ ਉਹ ਮੰਦਿਰ ਕਹਿੰਦੇ ਹਨ। ਇਸ ਮੰਦਿਰ ਵਿੱਚ ਰਣਬੀਰ ਸਿੰਘ ਦੀ ਫੋਟੋ ਨੂੰ ਭਗਵਾਨ ਵਾਂਗ ਸਜਾਇਆ ਗਿਆ ਹੈ। ਫੁੱਲਾਂ ਦੀ ਮਾਲਾ, ਧੂਫ, ਦੀਪ, ਬੱਤੀ ਵੀ ਉਹਨਾਂ ਨੂੰ ਕੀਤੀ ਜਾਂਦੀ ਹੈ। ਪਰਿਵਾਰ ਹਰ ਰੋਜ਼ ਸਵੇਰੇ ਸ਼ਾਮ ਇੱਥੇ ਪ੍ਰਾਰਥਨਾ ਕਰਦਾ ਹੈ ਅਤੇ ਉਸ ਨੂੰ ਪਰਮਾਤਮਾ ਵਾਂਗ ਪੂਜਦਾ ਹੈ। ਇਹ ਮੰਦਿਰ ਨਾ ਸਿਰਫ ਪਰਿਵਾਰ ਦੇ ਦੁੱਖ ਨੂੰ ਸਹਾਰਾ ਦਿੰਦਾ ਹੈ, ਸਗੋਂ ਪਿੰਡ ਵਾਸੀ ਵੀ ਆ ਕੇ ਸ਼ਰਧਾਂਜਲੀ ਭੇਟ ਕਰਦੇ ਹਨ। ਪਰਿਵਾਰ ਦੀ ਭਾਵਨਾ। ਸ਼ਹੀਦ ਦੇ ਬੇਟੇ, ਜੋ ਉਹਨਾਂ ਦੇ ਸ਼ਹੀਦੀ ਤੋਂ ਬਾਅਦ ਕਰੀਬ 3 ਮਹੀਨੇ ਦੇ ਬਾਅਦ ਜਨਮ ਲੈਂਦੇ ਹਨ, ਉਸ ਦਾ ਕਹਿਣਾ ਹੈ ਕਿ ਅਸੀਂ ਉਸ ਨੂੰ ਭਗਵਾਨ ਮੰਨਦੇ ਹਾਂ ਅਤੇ ਰੋਜ਼ ਉਸ ਤੋਂ ਆਸ਼ੀਰਵਾਦ ਮੰਗਦੇ ਹਾਂ। ਪਰਿਵਾਰ ਨੇ ਇਸ ਮੰਦਿਰ ਨੂੰ ਬਣਵਾਉਣ ਲਈ ਆਪਣੀਆਂ ਸਾਰੀਆਂ ਮਿਹਨਤਾਂ ਕੀਤੀਆਂ ਅਤੇ ਇਸ ਨੂੰ ਪਿੰਡ ਦਾ ਗੌਰਵ ਬਣਾ ਦਿੱਤਾ।
ਉਹ ਕਹਿੰਦੇ ਹਨ ਕਿ ਇਹ ਤਰੀਕਾ ਉਹਨਾਂ ਨੂੰ ਸਾਥ ਦਿੰਦਾ ਹੈ ਅਤੇ ਦੇਸ਼ ਭਗਤੀ ਦੀ ਅੱਖਾਂ ਖੋਲ੍ਹਦਾ ਹੈ। ਅੱਜ ਵੀ ਇਹ ਮੰਦਰ ਪਿੰਡ ਦੀ ਬਹਾਦਰੀ ਦੀ ਨਿਸ਼ਾਨੀ ਬਣਿਆ ਹੋਇਆ ਹੈ। ਤੁਸੀਂ ਦੇਖਦੇ ਪਏ ਹੋ DPC Punjabi ਤੇ ਇਹ ਤਸਵੀਰਾਂ ਜੋ ਕਿ ਬਹੁਤ ਹੀ ਭਾਵੁਕ ਕਰ ਦੇਣ ਵਾਲੀਆਂ ਨੇ ਕਿ ਇੱਕ ਸ਼ਹੀਦ ਦਾ ਮੰਦਰ ਬਣਾ ਕੇ ਉਸ ਦੀ ਪੂਜਾ ਭਗਵਾਨ ਵਾਂਗ ਕੀਤੀ ਜਾਣ ਡਈ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਇੱਕ ਫੌਜੀ ਜੋ ਕਿ ਸਾਡੀ ਜਾਨ ਦੀ ਸੁਰੱਖਿਆ ਕਰਦਾ ਹੈ, ਉਹ ਭਗਵਾਨ ਨਾਲੋਂ ਘੱਟ ਨਹੀਂ ਹੁੰਦਾ। ਇਸੇ ਲਈ ਉਹਨਾਂ ਦੇ ਪਰਿਵਾਰ ਨੇ ਸ਼ਾਇਦ ਆਪਣੇ ਇਸ ਭਗਵਾਨ ਦੀ ਮੂਰਤੀ ਸਥਾਪਨਾ ਕਰਾ ਕੇ ਤੇ ਇੱਕ ਮੰਦਰ ਬਣਵਾ ਦਿੱਤਾ ਤੇ ਹਰ ਰੋਜ਼ ਸ਼ਾਮ ਸਵੇਰੇ ਦੋ ਟਾਈਮ ਉੱਥੇ ਆ ਕੇ ਉਹ ਪੂਜਾ ਕਰਦੇ ਤੇ ਉਸ ਨੂੰ ਨਮਸਕਾਰ ਕਰਕੇ ਪ੍ਰਾਰਥਨਾ ਕਰਦੇ ਕਿ ਜਿਹੜਾ ਵੀ ਉਹਨਾਂ ਨੂੰ ਦੇਖਦਾ ਤੇ ਉਹ ਖੁਸ਼ ਹੋ ਜਾਂਦਾ ਹੈ ਕਿ ਸਾਡੇ ਪਿੰਡ ਦਾ ਇਹ ਸੂਰਮਾ ਬਹਾਦਰ ਸਿਪਾਹੀ ਜੋ ਕਿ ਦੇਸ਼ ਦੇ ਲਈ ਆਪਣੀ ਜਾਨ ਵਾਰ ਗਿਆ।
ਮੇਰਾ ਨਾਮ ਰਾਹੁਲ ਸਿੰਘ ਮਨਹਾਸ ਹੈ। ਮੈਂ ਸ਼ਹੀਦ ਲੈਂਸ ਨਾਇਕ ਰਣਵੀਰ ਸਿੰਘ, ਜਿਹੜੇ ਕਾਰਗਿਲ ਵਾਰ 'ਚ ਸ਼ਹੀਦ ਹੋਏ ਸੀਗੇ 99 'ਚ, ਉਹਨਾਂ ਦਾ ਬੇਟਾ। ਮੇਰਾ ਬਰਥ ਪਾਪਾ ਦੀ ਸ਼ਹਾਦਤ ਤੋਂ 3 ਮਹੀਨੇ ਬਾਅਦ ਹੋਇਆ ਸੀਗਾ ਤੇ ਸਾਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਹੈ ਜਦੋਂ ਅਸੀਂ ਇਸ ਮੰਦਿਰ ਦੇ ਵਿੱਚ ਮੱਥਾ ਟੇਕਦੇ ਹਾਂ ਔਰ ਇਸ ਮੰਦਿਰ ਦੇ ਵਿੱਚ ਦੀਪਕ ਜਲਾਉਂਦੇ ਹਾਂ। ਹਰ ਸਾਲ ਇਸ ਮੰਦਿਰ ਦੇ ਨਾਮ ਤੇ ਜਿਸ ਦਿਨ ਪਾਪਾ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ, ਹਰ ਸਾਲ ਲੰਗਰ ਲੱਗਦਾ ਆ ਔਰ ਕੋਈ ਵੀ ਇੱਥੋਂ ਬਿਨਾਂ ਮੱਥਾ ਟੇਕ ਕੇ ਨਹੀਂ ਜਾਂਦਾ, ਸਾਰੇ ਨਤਮਸਤਕ ਹੋ ਕੇ ਜਾਂਦੇ ਨੇ। ਔਰ ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਕਿ ਮੇਰੇ ਪਾਪਾ ਨੇ ਦੇਸ਼ ਲਈ ਬਹੁਤ ਜ਼ਿਆਦਾ ਵੱਡੀ ਕੁਰਬਾਨੀ ਕੀਤੀ ਹੋਈ ਹੈ। ਮੈਂ ਪਾਪਾ ਆਪਣੇ ਰੀਅਲ 'ਚ ਤਾਂ ਨਹੀਂ ਦੇਖ ਸਕਿਆ ਔਰ ਇਸ ਪ੍ਰਤਿਮਾ ਜਿਹੜੀ ਲੱਗੀ ਹੋਈ ਹੈ, ਇਸੇ ਅਕੋਰਡਿੰਗ ਤੋਂ, ਇਸੇ ਫੇਸ ਤੋਂ ਆਪਣੇ ਪਾਪਾ ਨੂੰ ਦੇਖਦਾ, ਇਸੇ ਮੂਰਤੀ ਤੋਂ। ਹਾਂਜੀ, ਜਿੱਦਾਂ ਬਾਕੀ ਲੋਕ ਆ, ਜਿੱਦਾਂ ਜੋ ਵੀ ਰੋਡ ਤੋਂ ਜਾਂਦੇ ਆ, ਉਹ ਇੱਕ ਵਾਰ ਜ਼ਰੂਰ ਮੱਥਾ ਟੇਕਦੇ ਆ, ਮਤਲਬ ਕਿ ਲੰਘਦੇ ਵੜਦੇ ਜਿੱਦਾਂ ਵੀ ਜਾਂਦੇ ਆ, ਜ਼ਰੂਰ ਮੱਥਾ ਟੇਕਦੇ। ਔਰ ਜਿੰਨੇ ਵੀ ਐਕਸ ਸਰਵਿਸਮੈਨ ਆ ਔਰ ਜਿਹੜੇ ਸਰਵਿਸ ਸਾਡੀ ਫੋਰਸਿਸ ਆ, ਉਹ ਹਮੇਸ਼ਾ ਸਲੂਟ ਕਰਕੇ ਜਾਂਦੇ ਆ। ਇਹ ਮੈਂ ਹੁਣ ਤੋਂ ਨਹੀਂ, ਮੈਂ ਛੋਟੇ ਹੁੰਦੇ ਤੋਂ ਦੇਖ ਰਿਹਾ। ਮੈਂ ਇਸ ਸਟੈਚੂ ਨੂੰ ਇੱਕ ਆਈਕਨ ਮੰਨਦਾ, ਆਪਣਾ ਫਾਦਰ ਸਾਹਿਬ ਨੂੰ ਇੱਕ ਆਈਕਨ ਮੰਨਦਾ ਕਿ ਮੈਨੂੰ ਅੱਜ ਤੱਕ ਜੇ ਮੈਂ ਸਹੀ ਰਿਹਾ ਤੇ ਮੈਂ ਆਪਣੇ ਪਾਪਾ ਦੇ ਜੋ ਬਲੀਦਾਨ ਦਿੱਤਾ ਹੋਇਆ ਉਹਦੇ ਕਰਕੇ ਸਹੀ ਰਿਹਾ, ਕਿਉਂਕਿ ਇੱਕ ਜਦੋਂ ਤੁਹਾਡੇ ਫਾਦਰ ਸਾਹਿਬ ਨੇ ਏਡੀ ਵੱਡੇ ਬਲੀਦਾਨ ਦਿੱਤਾ ਹੋਇਆ ਤੇ ਇੱਕ ਸਹੀ ਰਸਤੇ ਚੱਲਣਾ, ਇਹੀ ਮੇਰੇ ਲਈ ਬਹੁਤ ਵੱਡੀ ਗੱਲ ਹੈ। ਔਰ ਮੇਰੇ ਲਈ ਜਿੰਨਾ ਹੋ ਸਕੇਗਾ, ਜੋ ਹੋ ਸਕੇਗਾ, ਮੈਂ ਦੇਸ਼ ਦੀ ਸੇਵਾ ਲਈ ਕਰੂੰਗਾ।
आप जहाँ पे खड़े हो, ये एक मंदिर है एक ऐसे कारगिल योद्धा का, जिन्होंने 16 जून 1999 को कारगिल की पहाड़ियों पे अपनी वीरता का परचम फहराते हुए, तिरंगा फहराते हुए अपना सुप्रीम सैक्रिफाइस दे दिया और मरणोपरांत उनकी वीरता को देखते हुए सरकार द्वारा उन्हें सेना मेडल से सम्मानित किया गया। 13 जैक लाई यूनिट के वो, जैक राइफल यूनिट के वो योद्धा, जिस यूनिट का नाम परमवीर चक्र विजेता कैप्टन विक्रम बत्रा के साथ जुड़ा है। ये उसी टीम के सदस्य थे और उनके बलिदान के बाद आज जो मंदिर देख रहे हो, परिवार ने उनकी शहादत को अपनी इबादत माना। जहां सुबह शाम जो है दीपक प्रज्वलित होता है, सारे माथा टेकते हैं जितने भी लोग यहाँ से निकलते हैं, क्योंकि शहीद एक सच्चा संत सिपाही होता है, जिनकी कोई जात, कोई मजहब, कोई धर्म नहीं होता, उनका एक ही धर्म होता है, इंसानियत। और उस इंसानियत की हिफाजत करते हुए वो अपना बलिदान देकर देशवासियों को जो संदेश दे जाता है कि खुश रहो अहले वतन, अब हम तो सफर करते हैं, अब हम तो सफर करते हैं। देश अपना गणतंत्र दिवस मनाने जा रहा है और उस गणतंत्र को कायम रखने हेतु ऐसे योद्धाओं ने अपना बलिदान देकर वीरता के इतिहास रचे हैं, इसलिए इन्हें एक सच्चा संत सिपाही कहा जाता है। सो यहाँ से जितने भी लोग गुजरते हैं, इस मंदिर से माथा टेकते हैं। लोगों की मान्यता है कि भगवान से पहले इनके चरणों में माथा टेकने से लोगों की मन्नतें पूरी होती हैं। सो कारगिल युद्ध, जिसमें भारतीय सेना के शौर्य को सारे विश्व ने सराहा, पूरे हिंदुस्तान के अंदर अगर उस युद्ध में 527 सैनिक शहीद हुए, शहीदों की भूमि जिला गुरदासपुर ने अपने आठ सैनिक उस युद्ध में जो है कुर्बान कर दिए। और 13 जैक राइफल यूनिट, जिसका गौरवशाली इतिहास है, जिस यूनिट ने सबसे ज्यादा वीरता पदक, 40 के करीब गैलेंट्री अवार्ड जो है उस युद्ध में जीते। और जिस तरीके से लांस नायक रणवीर सिंह ने उन कारगिल की बर्फीली चोटियों पे दुश्मन को, पाकिस्तानी सेना को मारते हुए अपने कमांडर कैप्टन विक्रम बत्रा की शहादत का बदला लिया, उनके शौर्य के समक्ष आज सारा देश नतमस्तक है। तो एक बार फिर मैं इस योद्धा की चरणों में शत शत नमन करता हूं। ये योद्धा देश के गौरव हैं, देश की भावी पीढ़ी के लिए एक रोल मॉडल का काम करते हैं। इसलिए समय समय पर स्कूलों के बच्चे भी यहाँ पे आते हैं, नतमस्तक होते हैं यहाँ पे आके, और जो लोग यहाँ से गुजरते हैं वो यहाँ से माथा टेक के ही अपनी मन्नतें यहाँ से मांगते हैं और मन्नतें पूरी होती हैं, क्योंकि भगवान का मंदिर है, मंदिर में भगवान की मूर्ति होती है, लेकिन इन शहीद परिवारों ने इन्हें अपना भगवान माना है। और इस मंदिर के अंदर जो है उनकी प्रतिमा सुशोभित है, जिन्हें सुबह शाम जिनकी पूजा की जाती है।